ਕਿਰਦਾਰ ਤੇ ਮੇਰਾ ਜੀ ਇੱਕ ਕਿਊਟ ਜਿਹੀ ਕੁੜੀ ਦਾ ਆ, ਜੋ ਕਾਲਜ 'ਚ ਪੜ੍ਹਦੀ ਆ, ਤੇ ਰੋਡੇ ਕਾਲਜ 'ਚ ਕੰਮ ਕਰਕੇ ਮੈਨੂੰ ਬਹੁਤ ਹੀ ਚੰਗਾ ਲੱਗਾ। ਹੈਪੀ ਸਰ ਹੁਣਾਂ ਨੇ ਮੈਨੂੰ ਮੌਕਾ ਦਿੱਤਾ ਤੇ ਅਸੀਂ ਇੱਥੇ ਸ਼ਹੀਦ ਭਗਤ ਸਿੰਘ ਹੁਣਾਂ ਦੀ ਸਮਾਧ ਤੇ ਮੱਥਾ ਟੇਕਣ ਆਏ ਆ ਤੇ ਇਹ ਲੋਕਾਂ ਦੀ ਫਿਲਮ ਆ ਤੇ ਲੋਕਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ। ਹਾਂਜੀ, ਇਹ ਮੇਰੀ ਡੈਬਿਊ ਮੂਵੀ ਆ ਤੇ ਪਿੰਡਾਂ ਵਾਲਿਆਂ ਦੀ ਫਿਲਮ ਆ, ਮੈਨੂੰ ਲੱਗਦਾ ਕਿ ਪਿੰਡਾਂ ਵਾਲਿਆਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਆ।
ਇਹ ਕਾਲਜ ਤਾਂ ਸ਼ਹਿਰਾਂ ਵਾਲੇ ਵੀ ਪੜ੍ਹਦੇ?
ਹਾਂਜੀ।
ਸ਼ਹਿਰਾਂ ਵਾਲੇ ਵੀ ਕਾਲਜ ਤਾਂ ਪੜ੍ਹਦੇ ਆ।
ਨਹੀਂ ਨਹੀਂ, ਸ਼ਹਿਰਾਂ ਵਾਲੇ ਤਾਂ ਪੜ੍ਹਦੇ, ਪਰ ਪਿੰਡਾਂ ਦੀ ਜ਼ਿਆਦਾ ਕਹਾਣੀ ਆ, ਕਿਉਂਕਿ ਜੋ ਬੱਸਾਂ ਦੀ ਭੰਨ ਤੋੜ ਉਹਦੇ ਵਿੱਚ ਦਿਖਾਈ ਆ, ਉਹਦੇ ਉੱਤੇ ਜ਼ਿਆਦਾ ਆ ਤੇ
ਕਿ ਸਾਡੇ ਪਿੰਡਾਂ ਵਾਲਿਆਂ ਕੋਲੇ ਉਦੋਂ ਵਹੀਕਲਸ ਨਹੀਂ ਹੁੰਦੇ ਸੀ, ਤਾਂ ਤਕਰੀਬਨ ਬੱਸਾਂ ਤੇ ਹੀ ਪੁਰਾਣੀ ਕਹਾਣੀ ਜਿਹੜੀ
ਤੇ ਭਗਤ ਸਿੰਘ ਹੋਰਾਂ ਦੀ ਜੋ ਸੋਚ ਆ, ਉਹ ਉਹਦੇ ਵਿੱਚ ਦਿਖਾਈ ਗਈ ਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ ਵੀ ਇਸ ਪਵਿੱਤਰ ਜਗ੍ਹਾ ਤੇ ਰਾਜਗੁਰੂ, ਸੁਖਦੇਵ, ਭਗਤ ਸਿੰਘ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ ਤੇ ਆਪਾਂ ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਇਕੱਠੇ ਹੋਏ ਆ ਤੇ ਆਪਾਂ ਸਾਰੇ ਹੀ ਵਧਾਈ ਦੇ ਪਾਤਰ ਆ ਤੇ ਇਹ ਤੋਂ ਚੰਗਾ ਆਸ਼ੀਰਵਾਦ ਤੇ ਸ਼ੁਰੂਆਤ ਸਾਡੀ ਫਿਲਮ ਨੂੰ ਨਹੀਂ ਮਿਲ ਸਕਦੀ ਸੀ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣੇ ਆਪ ਨੂੰ ਬਲੈਸਡ ਤੇ ਭਾਗਾਂ ਵਾਲੀ ਸਮਝਦੀ ਹਾਂ ਕਿ ਇੰਨੀ ਸੋਹਣੀ ਟੀਮ, ਇੰਨੀ ਸੋਹਣੀ ਜਗ੍ਹਾ ਅਸੀਂ ਵਾਰਤਾਲਾਪ ਕਰ ਰਹੇ ਹਾਂ, ਵਧੀਆ ਲੱਗ ਰਿਹਾ ਸਾਨੂੰ।
ਤੁਸੀਂ ਆਪਣੇ ਆਪ ਨੂੰ ਨਾ ਸਾਰਾ ਕੁਝ ਕਹੋ, ਸਾਨੂੰ ਵੀ ਦੱਸੋ ਤੁਹਾਡਾ ਰੋਲ ਕੀ ਆ, ਕੁਝ ਦੱਸੋ ਤਾਂ।
ਸਰ, ਅਸੀਂ ਜੇ ਤੁਹਾਨੂੰ ਉਰੇ ਹੀ ਤੁਹਾਨੂੰ ਆਪਦੇ ਰੋਲ ਬਾਰੇ ਦੱਸ ਦਾਂਗੇ, ਫਿਰ ਤੁਹਾਡੇ 'ਚ ਕਿਉਰਿਓਸਿਟੀ ਨਹੀਂ ਰਹਿਣੀ, ਬਟ ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹ ਦੱਸ ਦਿੰਦੀ ਹਾਂ, ਜਿਹੜਾ ਮੇਰਾ ਕਿਰਦਾਰ ਆ, ਉਹ ਪ੍ਰੋਪਰ ਹੀਰੋਇਨ ਟਾਈਪ ਕਿਰਦਾਰ ਨਹੀਂ ਹੈਗਾ, ਉਹ ਬਿਲਕੁਲ ਅਲੱਗ ਕਿਰਦਾਰ ਆ। ਜੇ ਮੈਂ ਆਪਦੇ ਆਪ ਨੂੰ ਡਿਫਾਈਨ ਕਰਨਾ ਹੋਵੇ ਕਿ ਮੇਰੇ ਕਿਰਦਾਰ ਬਾਰੇ, ਤਾਂ ਮੈਂ ਇਹ ਕਹੂੰਗੀ ਕਿ ਮੈਂ ਨੂਰ ਕੁੜੀ ਇੱਕ ਨਿਭਾ ਰਹੀ ਹਾਂ, ਜੋ ਕਿ ਇੱਕ ਬਾਗੀ ਸੁਭਾਅ ਦੀ ਕੁੜੀ ਆ, ਜੋ ਨਹੀਂ ਡਰਦੀ ਨਾ ਸਿਆਸਤ ਤੋਂ, ਨਾ ਕਾਲਜ ਦੇ ਮੁੰਡਿਆਂ ਤੋਂ ਤੇ ਨਾ ਹੀ ਉਹਨਾਂ ਮੰਡੀਰ ਤੋਂ ਜਿਹੜੇ ਕੁੜੀਆਂ ਨੂੰ ਛੇੜਦੇ ਨੇ। ਉਹ ਸਟੂਡੈਂਟ ਲੀਡਰ ਆ ਜਿਹੜੀ ਬਾਕੀ ਕੁੜੀਆਂ ਨੂੰ, ਮੁੰਡਿਆਂ ਨੂੰ ਪ੍ਰੋਤਸਾਹਿਤ ਕਰਦੀ ਹੈ। ਨਾ ਹੀ ਉਹ ਆਪਦੇ ਆਪ ਨੂੰ ਇੱਕ ਕੁੜੀ ਵਜੋਂ ਦੇਖਦੀ ਹੈ ਤੇ ਨਾ ਹੀ ਜੈਂਡਰ ਦੇ ਵਿੱਚ ਆ ਕੇ ਆਪਦੇ ਆਪ ਨੂੰ ਡਿਫਾਈਨ ਕਰਦੀ ਆ। ਉਹ ਇੱਕ ਇਨਸਾਨ ਵਜੋਂ ਵਿਚਰਦੀ ਆ ਸਾਰੇ ਕਾਲਜ ਦੇ ਵਿੱਚ ਤੇ ਉਹ ਇੱਕ ਲੀਡਰ ਦਾ ਕਿਰਦਾਰ ਨਿਭਾ ਰਹੀ ਆ।
ਤਾਂਹੀਓ ਕਿਰਦਾਰ ਮੁਤਾਬਕ ਤੁਸੀਂ ਆਪਣੀ ਸਪੀਚ ਦੇ ਕੇ ਚੁੱਪ ਹੋ ਗਏ ਵੀ ਮੈਂ ਬੋਲਤਾ, ਹੁਣ ਤੁਸੀਂ ਜਾਓ।
ਬਿਲਕੁਲ ਸਰ, ਤੁਹਾਡੀ ਸਪੀਚ, ਤੁਹਾਡੇ ਵਰਡਸ ਤੁਹਾਨੂੰ ਡਿਫਾਈਨ ਕਰਦੇ ਨੇ ਤੇ ਤੁਹਾਡੀ ਕਲੈਰਿਟੀ ਹੋਣੀ ਚਾਹੀਦੀ ਹੈ ਤੁਹਾਡੇ ਵਰਡਸ ਦੇ ਵਿੱਚ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਏ।
ਨੌਜਵਾਨਾਂ ਲਈ ਕੋਈ ਮੈਸੇਜ, ਨੌਜਵਾਨੀ ਲਈ ਅੱਜ?
ਅਸੀਂ ਸਾਰੇ ਨੌਜਵਾਨਾਂ, ਕੋਈ ਮੈਸੇਜ ਨਹੀਂ ਹੈਗਾ, ਬਸ it's just that ਕਿ <laughs> ਚਲੋ ਕਦੇ ਤਾਂ ਰਹੇ ਸੀਗੇ ਸਰ।
ਨਹੀਂ, ਸਾਰੇ ਮਤਲਬ ਮੈਂ ਦੂਜਿਆਂ ਦੀ ਗੱਲ ਕਰਦਾ, ਕੁੜੀਆਂ ਨੂੰ ਤਾਂ ਕਹਿਣਾ ਉਮਰ ਪੁੱਛਣੀ ਨਹੀਂ ਚਾਹੀਦੀ।
ਸੰਦੇਸ਼, ਸੰਦੇਸ਼।
ਸੰਦੇਸ਼ ਕੋਈ ਨਹੀਂ ਹੈ ਸਰ, ਬਸ ਆਹੀ ਹੈ ਕਿ ਸਰ, ਮੈਂ ਬਹੁਤ ਛੋਟੀ ਹਾਂ, ਮੈਂ ਬਹੁਤ ਛੋਟੀ ਹਾਂ ਸਰ।
ਇੱਕ ਮਿੰਟ।
ਮੈਂ ਬਹੁਤ ਛੋਟੀ ਹਾਂ ਸੰਦੇਸ਼ ਦੇਣ ਲਈ। ਬਾਕੀ ਅਗਰ ਜੇ ਤੁਸੀਂ ਫਿਰ ਵੀ ਜ਼ਿੱਦ ਕਰ ਰਹੇ ਹੋ ਤਾਂ ਮੈਂ ਕੋਈ ਸੰਦੇਸ਼ ਨਹੀਂ ਹੈ, ਮੈਂ ਆਹੀ ਕਹੂੰਗੀ ਵੀ ਸਾਰੇ ਮੇਰੇ ਹਮ ਉਮਰ ਜਾਂ ਮੇਰੇ ਤੋਂ ਥੋੜ੍ਹੇ ਵੱਡੇ ਜਾਂ ਮੇਰੇ ਤੋਂ ਛੋਟੇ, ਉਹਨਾਂ ਲਈ ਇਹੀ ਹੈ ਕਿ ਆਪਦੇ ਜਿਹੜੇ ਅੰਦਰ ਦੀ ਆਵਾਜ਼ ਆ, ਉਹਨੂੰ ਕਦੇ ਵੀ ਨਿਗਲੈਕਟ ਨਹੀਂ ਕਰਨਾ ਚਾਹੀਦਾ। ਆਪਦੇ ਅੱਜ 'ਚ ਆਪਦੇ ਅੰਦਰ ਦੀ ਆਵਾਜ਼ ਨੂੰ ਸੁਣ ਕੇ ਹਮੇਸ਼ਾ ਚੱਲੋ। Thank you.
ਇੰਨਾ ਵਧੀਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕਵੀ ਸਿੰਘ ਹੈ। ਮੇਰਾ ਕਿਰਦਾਰ ਹੈ ਇਹਦੇ 'ਚ ਸੇਵਕ ਸਿੰਘ ਗਿੱਲ ਦੇ ਨਾਮ ਤੋਂ, ਜੋ ਕਿ ਐਮਐਲਏ ਦਾ ਮੁੰਡਾ ਹੈ। ਜਿਵੇਂ ਕਹਿ ਰਿਹਾ ਵੀ ਸਾਨੂੰ ਸਾਰਿਆਂ ਨੂੰ ਇਹਦੇ ਤੋਂ ਕੋਈ ਸੇਧ ਮਿਲੂਗੀ, ਕੋਈ ਸਿੱਖਣ ਨੂੰ ਮਿਲੂਗਾ। ਮਤਲਬ ਮੈਂ ਉਸ ਸਟੋਰੀ ਦਾ ਪਾਰਟ ਤਾਂ ਨਹੀਂ ਹੈ ਵੀ ਮੇਰੇ ਤੋਂ ਸਿੱਖਣ ਨੂੰ ਮਿਲੂਗਾ, ਪਰ ਮੇਰੇ ਵੱਲ ਵੇਖ ਕੇ ਸਿੱਖਣ ਨੂੰ ਜ਼ਰੂਰ ਮਿਲੂਗਾ। ਤੇ ਇਹੋ ਹੀ ਆ ਵੀ ਇਹ ਸਿੱਖਣ ਨੂੰ ਮਿਲੂਗਾ ਵੀ ਇਦਾਂ ਦੇ ਬੰਦਿਆਂ ਦੇ ਪਿੱਛੇ ਨਹੀਂ ਲੱਗਣਾ ਤੇ ਆਪਣਾ ਜੋ ਵੀ ਹੈ, ਆਪਣੀ ਪੜ੍ਹਾਈ ਕਰਨ ਆਏ ਹੋ, ਆਪਣੀ ਪੜ੍ਹਾਈ ਪੂਰੀ ਕਰਕੇ ਆਪਣੇ ਕੰਮ ਨਾਲ ਮਤਲਬ ਰੱਖੋ ਕਾਲਜ।
ਤੁਸੀਂ ਰੋਡੇ ਕਾਲਜ ਤੋਂ ਪੜ੍ਹੇ ਹੋ ਜੀ?
ਨਹੀਂ ਵੀਰੇ, ਮੇਰਾ ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ ਏਰੀਆ, ਖਾਲਸਾ ਕਾਲਜ ਤੋਂ ਪੜ੍ਹਿਆ।
ਹੋਰ ਕੋਈ ਸਪੈਸ਼ਲ ਇਸ ਮੂਵੀ ਦੇ ਬਾਰੇ ਦੱਸਣਾ ਚਾਹੁੰਦੇ ਹੋ?
ਸਪੈਸ਼ਲ ਬਸ ਇਹ ਰਿਕੁਐਸਟ ਆ ਵੀ ਸਾਰੇ ਜਾਣੇ ਜ਼ਰੂਰ ਫਿਲਮ ਵੇਖ ਕੇ ਆਇਓ। ਬਹੁਤ ਮਿਹਨਤ ਲੱਗੀ ਹੈ ਸਾਰੀ ਟੀਮ ਦੀ। ਵੀਰੇ ਹੋਣੀ, ਹੈਪੀ ਰੋਡੇ ਬਾਰੇ, ਵੀਰੇ ਹੋਣੀ ਤਾਂ ਬਹੁਤ ਲੰਮੇ ਟਾਈਮ ਤੋਂ ਵੀ ਉਹਦੀ ਪ੍ਰੀ ਪ੍ਰੋਡਕਸ਼ਨ ਤੇ ਜੁੜੇ ਸੀ, ਸਾਲ ਡੇਢ ਸਾਲ ਦਿੱਤਾ ਵੀਰੇ ਹੋਣਾਂ ਨੇ ਤੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਤੇ ਰਿਕੁਐਸਟ ਆ ਵੀ ਸਾਰੇ ਜਾਣੇ ਜ਼ਰੂਰ ਫਿਲਮ ਵੇਖ ਕੇ ਆਓ ਥੀਏਟਰ 'ਚ ਜਾ ਕੇ।
ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਪੁੱਛੋ ਜੀ।
ਦੱਸੋ ਜੀ।
ਤੁਸੀਂ ਆਪੇ
ਸਵਾਲ ਕੀਤਾ ਸੀ ਤੁਹਾਨੂੰ, ਦੱਸੋ ਜੀ।
ਕੈਰੈਕਟਰ ਬਾਰੇ, ਪਹਿਲੇ ਤੇ ਮੇਰਾ ਨਾਮ ਰਾਹੁਲ ਜੇਟਲੀ ਹੈ ਤੇ ਇਸ ਫਿਲਮ 'ਚ ਜਿਹੜਾ ਮੇਰਾ ਕਿਰਦਾਰ ਹੈ ਉਹਦਾ ਨਾਮ ਹੈ ਜੋਗਾ। ਤੇ ਜੋਗਾ ਇੱਕ ਇਦਾਂ ਦਾ ਸਟੂਡੈਂਟ ਹੈ ਜਿਹੜਾ ਹਰ ਕਾਲਜ 'ਤੇ ਤੁਹਾਨੂੰ ਅਵੇਲੇਬਲ ਹੈ। ਮਤਲਬ ਇਦਾਂ ਦਾ ਕੈਰੈਕਟਰ ਹੁੰਦਾ ਹੀ ਹੈ ਕਿਸੇ ਨਾ ਕਿਸੇ ਕਾਲਜ 'ਚ। ਤੇ ਉੱਦਾਂ ਦਾ ਕੈਰੈਕਟਰ ਹੈ ਜਿਵੇਂ ਮਤਲਬ ਗਰੁੱਪ ਹੁੰਦੇ, ਗਰੁੱਪ ਵੰਡੇ ਹੋਏ ਹੁੰਦੇ ਵੀ ਇੱਕ ਗਰੁੱਪ ਦਾ ਪਾਰਟ, ਜੋਗਾ ਵੀ ਇੱਕ ਉੱਦਾਂ ਦਾ ਹੀ ਪਾਰਟ ਹੈ। ਤੇ ਬਸ ਇਹੀ ਹੈ ਕਿ ਤੁਸੀਂ ਜਾਓ, ਫਿਲਮ ਦੇਖੋ, ਜਿੰਨੇ ਵੀ ਤੁਹਾਡੇ ਸਵਾਲ ਹੈ ਵੀ ਜਿੰਨੀ ਕਿਊਰੀਓਸਿਟੀ ਹੈ ਲੋਕਾਂ ਦੇ ਵਿੱਚ, ਉਹ ਸਾਰੀ ਆਪਾਂ ਕੁਝ ਵੀ ਤੁਹਾਨੂੰ ਦੱਸ ਦਈਏ, ਪਰ ਉਹ ਕਿਊਰੀਓਸਿਟੀ ਤਾਂ ਹੀ ਤੁਹਾਡੀ ਪੂਰੀ ਹੋਣੀ ਹੈ ਜਦੋਂ ਤੁਸੀਂ 7 ਜੂਨ ਨੂੰ ਜਾ ਕੇ ਫਿਲਮ ਦੇਖੋਗੇ। ਜਿੰਨੇ ਤੁਹਾਡੇ ਕੁਐਸਚਨਸ ਹੈਗੇ ਆ, ਉਹ ਸਾਰੇ ਆਨਸਰ ਹੋਣਗੇ ਜਦੋਂ ਤੁਸੀਂ ਫਿਲਮ ਦੇਖੋਗੇ। ਕਿਉਂਕਿ ਕੀ ਹੁੰਦਾ ਹੈ, as an artist, as a maker, as a director, ਤੁਸੀਂ ਸਾਰੀ ਚੀਜ਼ਾਂ ਰਿਵੀਲ ਨਹੀਂ ਕਰ ਸਕਦੇ, ਬਹੁਤ ਆਬਵੀਅਸ ਗੱਲ ਹੈ। ਤੇ ਜਿੰਨੀ ਕਿਊਰੀਓਸਿਟੀ ਹੈ, ਜਿੰਨੇ ਤੁਹਾਡੇ ਸਵਾਲ ਹੈ, ਸਾਰੇ ਹੀ ਰੋਡੇ ਕਾਲਜ ਦੇ ਬਾਰੇ ਤੁਹਾਡੇ ਪੂਰੇ ਹੋਣਗੇ ਜਦੋਂ ਤੁਸੀਂ ਜਾ ਕੇ ਫਿਲਮ ਦੇਖਦੇ ਹੋ।
ਤੁਸੀਂ ਕਿਹਾ ਤੁਹਾਡਾ ਨਾਮ ਜੋਗਾ, ਜੋਗਾ ਕਿਹਦੇ ਜੋਗਾ?
ਦਾ ਨਾਮ। ਇਹ ਵੀ ਹੈ ਤਾਂ ਬਹੁਤ ਜੋਗਾ, ਪਰ ਮੈਨੂੰ ਲੱਗਦਾ ਇਹਦਾ ਵੀ ਤੁਹਾਨੂੰ ਜਵਾਬ ਮਿਲੇਗਾ 7 ਜੂਨ।
ਮਤਲਬ ਤੁਸੀਂ ਲਾਸਟ ਇਹ ਵੀ 7 ਜੂਨ ਹੀ ਵੇਖਣਾ ਪੈਣਾ।
ਦੇਖੋ, ਹੁਣ ਮਤਲਬ ਇਹਦੇ ਇਲਾਵਾ ਤੇ ਹੋਰ ਕੋਈ ਹੈ ਨਹੀਂ ਨਾ ਹੀਲਾ, ਮਤਲਬ 7 ਜੂਨ ਨੂੰ ਰਿਲੀਜ਼।
ਤੁਸੀਂ ਕਹਿ ਦਿਓ ਅਸੀਂ ਨਹੀਂ ਦੱਸ ਸਕਦੇ ਬਸ।
ਮੈਂ ਤਾਂ ਤੁਹਾਨੂੰ ਸ਼ੁਰੂਆਤ 'ਚ ਕਿਹਾ ਵੀ ਨਹੀਂ ਦੱਸ ਸਕਦਾ।
ਜੇਟਲੀ, ਪਹਿਲਾਂ ਕਿੰਨਾ ਕੁ ਕੰਮ ਕੀਤਾ ਤੁਸੀਂ ਇੰਡਸਟਰੀ 'ਚ?
ਇਹ ਰੋਡੇ ਕਾਲਜ ਦੇ ਇਲਾਵਾ ਹਿੰਦੀ ਤੇ ਪੰਜਾਬੀ ਫਿਲਮਾਂ ਨੂੰ ਮਿਲਾ ਕੇ ਇਹ ਮੇਰੀ ਰੋਡੇ ਕਾਲਜ ਸੱਤਵੀਂ ਫਿਲਮ ਹੈ ਤੇ ਚਾਰ ਮੇਰੀ ਵੈਬ ਸੀਰੀਜ਼ ਹੈ, ਮੇਰੇ 27 28 ਗਾਣੇ ਹੈ ਤੇ ਥੀਏਟਰ, ਬਾਕੀ ਥੀਏਟਰ ਕੀਤਾ, ਛੇ ਸੀਰੀਅਲ ਕੀਤੇ।
As a singer, as a model?
ਨਹੀਂ, as an actor.
As an ਮਿਹਰਬਾਨੀ।
ਹਾਂਜੀ।
ਹਾਂਜੀ।
Thank you.
ਅੱਖਰ ਜਵੰਦਾ ਸਾਹਿਬ, ਕੈਸਾ ਰੋਲ ਆ ਤੁਹਾਡਾ ਇਸ ਫਿਲਮ 'ਚ?
ਇਸ ਫਿਲਮ ਵਿੱਚ ਵੀ ਮੇਰਾ ਕਾਲਜ ਦੇ ਇੱਕ ਨੌਜਵਾਨ ਦਾ ਕਿਰਦਾਰ ਆ, ਪਰ ਜਿਹੜਾ ਉਹ ਕਿਰਦਾਰ ਆ, ਜਦੋਂ ਬਾਈ ਉਹਨਾਂ ਨੇ ਮੈਨੂੰ 2 ਸਾਲ ਪਹਿਲਾਂ ਸੁਣਾਈ ਸੀ ਇਹ ਕਹਾਣੀ, ਕਿਉਂਕਿ ਇਹਨਾਂ ਨੇ ਇਸ ਕਹਾਣੀ ਉੱਤੇ 2 ਸਾਲ ਤੋਂ ਮਿਹਨਤ ਕਰ ਰਹੇ ਸੀ ਤੇ ਇਹਨਾਂ ਨੇ ਮੈਨੂੰ ਇੱਕ ਦਿਨ ਬੁਲਾ ਕੇ ਜਿਹੜਾ ਮੇਰਾ ਕਿਰਦਾਰ ਆ ਗੁਰਦੀਪ ਦਾ, ਉਹ ਸੁਣਾਇਆ।
ਤੇ ਮੈਨੂੰ ਇਹਨੇ ਦੱਸਿਆ ਵੀ ਕਾਫੀ ਕਿਰਦਾਰ ਨੇ, ਇੱਕ ਇਹ ਵੀ ਕਿਰਦਾਰ ਆ, ਉਹ ਕਿਰਦਾਰ ਮੇਰੇ ਦਿਲ ਨੂੰ ਲੱਗ ਗਿਆ। ਫਿਰ ਹੌਲੀ ਹੌਲੀ ਕੋਸ਼ਿਸ਼ ਚੱਲਦੀ ਰਹੀ, ਕਈ ਹੋਰ ਨਾਂ ਵੀ ਸੁਝਾਅ ਦਿੱਤੇ ਗਏ ਵੀ ਆਹ ਵੀ ਕਰ ਸਕਦਾ, ਉਹ ਵੀ ਕਰ ਸਕਦਾ, ਪਰ ਮੈਨੂੰ ਸੀਗਾ ਵੀ ਯਾਰ ਇਹ ਕਿਰਦਾਰ ਮੇਰੇ ਹਿੱਸੇ ਆਵੇ। ਪਤਾ ਨਹੀਂ ਮੈਂ ਦਿਲੋਂ ਹੀ ਚਾਹੁੰਦਾ ਸੀ ਤੇ ਕਰਦੇ ਕਰਾਉਂਦੇ ਫਾਈਨਲੀ ਉਹ ਕਿਰਦਾਰ ਮੇਰੇ ਹਿੱਸੇ ਆਇਆ। ਤੇ ਇਹ ਕਿਰਦਾਰ ਬਾਰੇ ਮੈਂ ਜ਼ਿਆਦਾ ਰਿਵੀਲ ਨਹੀਂ ਕਰਦਾ, ਕਿਉਂਕਿ ਇਹ ਫਿਲਮ 'ਚ ਦੇਖਣ ਤੋਂ ਬਾਅਦ ਤੁਹਾਨੂੰ ਇਹ ਮਹਿਸੂਸ ਹੋਊਗਾ ਵੀ ਇਹ ਕਿਰਦਾਰ ਦੀ ਕਿੰਨੀ ਇੰਪੋਰਟੈਂਸ ਸੀਗੀ ਇਸ ਫਿਲਮ ਦੇ ਵਿੱਚ। ਸੋ ਇਹ ਕਿਰਦਾਰ ਕਰਕੇ ਮੈਨੂੰ ਬੜਾ, ਮੈਂ ਹੁਣ ਤੱਕ ਬਹੁਤ ਕਿਰਦਾਰ ਕੀਤੇ ਨੇ, ਪਰ ਇਹ ਕਿਰਦਾਰ ਕਰਕੇ ਇੱਕ ਵੱਖਰਾ ਹੀ ਮੈਨੂੰ ਮਜ਼ਾ ਆਇਆ ਤੇ ਮੈਨੂੰ ਲੱਗਦਾ ਆਡੀਅੰਸ ਵੀ ਲੰਬੇ ਸਮੇਂ ਤੱਕ ਮੈਨੂੰ ਇਸ ਕਿਰਦਾਰ ਲਈ ਯਾਦ ਰੱਖੂਗੀ।
ਦੇਗਾ ਸੇਧ ਇਹ ਕਿਰਦਾਰ ਤੁਹਾਡਾ ਨੌਜਵਾਨੀ ਨੂੰ?
ਬਿਲਕੁਲ ਦਊਗਾ ਜੀ। ਇਸ ਕਿਰਦਾਰ ਦੀ ਇੱਕ ਖਾਸ ਗੱਲ ਇਹ ਆ ਵੀ ਜਦੋਂ ਵੀ ਕਿਸੇ ਇਨਸਾਨ ਦੀ ਅਣਖ ਤੇ ਸੱਟ ਲੱਗਦੀ ਹੈ ਨਾ, ਤਾਂ ਟੁੱਟ ਜਾਂਦਾ। ਟੁੱਟਣ ਤੋਂ ਬਾਅਦ ਫਿਰ ਜਿਹੜੀ ਉਹ ਸ਼ੇਪ ਜਾਂ ਕੋਈ ਵੀ ਕਿਰਦਾਰ ਅਗਲਾ ਚੁਣਦਾ ਵਾ, ਇਹ ਉਸੇ ਚੀਜ਼ ਨੂੰ ਬਿਆਨ ਕਰਦਾ। ਤੇ ਬੜਾ ਔਖਾ ਵੀ ਸੀ, ਬੜਾ ਸੌਖਾ ਵੀ ਸੀ, ਪਰ ਬਾਈ ਹੁਣੀ ਜਿਵੇਂ ਸਾਡੀ ਡਿਸਕਸ਼ਨ ਹੁੰਦੀ ਰਹਿੰਦੀ ਸੀ ਵੀ ਇਹਨੂੰ ਆਪਾਂ ਕਿਵੇਂ ਕਰਨਾ, ਕਿੱਦਾਂ ਦੇ ਹਾਵ ਭਾਵ ਰਹਿਣਗੇ, ਤੇ ਨਾਲ ਮੇਰੇ ਮਾਨਵ ਵਿਜ ਨੇ, ਬੜੇ ਸੀਨੀਅਰ ਕਲਾਕਾਰ ਨੇ, ਸੋ ਬੜੇ ਪਿਆਰ ਨਾਲ ਤੇ ਬੜੇ ਤਰੀਕੇ ਨਾਲ ਇਹ ਕਿਰਦਾਰ ਜੋ ਜਿੱਦਾਂ ਦਾ ਇਹ ਚਾਹੁੰਦੇ ਸੀ, ਮੈਨੂੰ ਲੱਗਦਾ ਵੀ ਮੈਂ ਥੋੜ੍ਹਾ ਬਹੁਤਾ ਨੇੜੇ ਆ ਕੇ ਉਹਦੇ ਪਰਫਾਰਮ ਕੀਤਾ। ਸੋ ਮੈਨੂੰ ਆਸ ਆ ਕਿ ਪਸੰਦ ਆਊਗਾ ਸਾਰਿਆਂ ਨੂੰ ਇਹ।
ਹਾਂਜੀ, ਹਾਂਜੀ।
ਤੁਸੀਂ ਕਿੱਥੇ ਆਏ ਹੈਗੇ ਹੋ ਔਰ ਤੁਸੀਂ ਅੱਜ ਸ਼ਹੀਦਾਂ ਨੂੰ ਜਿਹੜਾ ਨਤਮਸਤਕ ਕਰਨ ਵਾਸਤੇ ਵੀ ਆਏ ਹੋ, ਤਾਂ ਕੀ ਤੁਸੀਂ ਕਹਿਣਾ ਚਾਹੋਗੇ ਅੱਜ?
ਦੇਖੋ, ਸਾਡੇ ਪੰਜਾਬ 'ਚ ਮੈਨੂੰ ਲੱਗਦਾ ਸਾਡੇ ਦਾਦਿਆਂ ਪੜਦਾਦਿਆਂ, ਸਾਡੇ ਵੱਡੇ ਵਡੇਰਿਆਂ ਤੋਂ ਲੈ ਕੇ ਤਾਂ ਹਮੇਸ਼ਾ ਹੀ ਪੰਜਾਬ ਦੀ ਜਵਾਨੀ ਨੇ ਸਾਡੇ ਦੇਸ਼ ਵਾਸਤੇ, ਕੌਮ ਵਾਸਤੇ ਹਮੇਸ਼ਾ ਹੀ ਕੁਰਬਾਨੀਆਂ ਕੀਤੀਆਂ। ਤਾਂ ਉਹਨਾਂ ਦੀ ਕਤਾਰ ਬਹੁਤ ਲੰਮੀ ਆ। ਤਾਂ ਉਹਨਾਂ 'ਚ ਮੈਨੂੰ ਲੱਗਦਾ ਭਗਤ ਸਿੰਘ ਹੋਣਾਂ ਦਾ ਨਾਮ ਸਭ ਤੋਂ ਮੂਹਰੇ ਆਉਂਦਾ। ਤੇ ਅੱਜ ਹੁਸੈਨੀਵਾਲਾ ਉਹਨਾਂ ਦੀ ਜਗ੍ਹਾ ਤੇ ਆ ਕੇ, ਤਾਂ ਕਿਉਂਕਿ ਅਸੀਂ ਵੈਸੇ ਤਾਂ ਆਪਾਂ ਸਾਰੇ ਪਰਿਵਾਰਾਂ ਨਾਲ, ਰਿਸ਼ਤੇਦਾਰਾਂ ਨਾਲ ਵੈਸੇ ਵੀ ਇਸ ਜਗ੍ਹਾ ਤੇ ਆਉਂਦੇ ਹਾਂ 23 ਮਾਰਚ ਨੂੰ, ਕੋਈ 2-4 ਸਾਲ ਬਾਅਦ, ਕੋਈ 5 ਸਾਲ ਬਾਅਦ, ਕੋਈ ਹਰ ਸਾਲ ਵੀ ਆਉਂਦਾ, ਜਥੇਬੰਦੀਆਂ ਆਉਂਦੀਆਂ ਨੇ ਸਾਰੀਆਂ। ਤਾਂ ਸਾਡੀ ਫਿਲਮ ਆ ਰਹੀ ਹੈ ਰੋਡੇ ਕਾਲਜ, ਤਾਂ ਹਲੇ ਫਿਲਮ 3 ਮਹੀਨੇ ਬਾਅਦ ਆਣੀ ਹੈ, 7 ਜੂਨ ਦਾ ਟਾਈਮ ਆ, 75-80 ਦਿਨ ਪਏ ਨੇ ਸਾਡੇ। ਪਰ ਸਾਨੂੰ ਇਹ ਸੀ ਵੀ ਅਸੀਂ, ਕਿਉਂਕਿ ਯੂਥ ਦੀ ਫਿਲਮ ਆ, ਕਾਲਜ ਦੀ ਫਿਲਮ ਆ, ਔਰ ਇਹ ਆਮ ਕਾਲਜ ਦੀਆਂ ਫਿਲਮਾਂ ਵਰਗੀ ਫਿਲਮ ਨਹੀਂ ਗੀ ਵੀ ਜਿਹਦੇ 'ਚ ਆ ਕੇ ਕੋਈ ਗੁੰਡਾ ਬਦਮਾਸ਼ ਕਿਸੇ ਕੁੜੀ ਦੀ ਬਾਂਹ ਫੜ ਲੈਂਦਾ ਤੇ ਹੀਰੋ ਉਹਨੂੰ ਕੁੱਟ ਦਿੰਦਾ। ਤਾਂ ਮੈਨੂੰ ਲੱਗਦਾ ਪੰਜਾਬ ਦੇ ਕਿਸੇ ਵੀ ਕਾਲਜ 'ਚ ਇਹੋ ਜਿਹਾ ਕੁਝ ਨਹੀਂ ਹੁੰਦਾ। ਸਾਡੇ ਪੰਜਾਬੀ ਇੰਨੇ ਗਏ ਕਰਕੇ ਨਹੀਂ ਗੇ ਵੀ ਇਹੋ ਜਿਹੀਆਂ ਹਰਕਤਾਂ ਕਰਨ। ਤਾਂ ਜੋ ਅਸਲ ਪੰਜਾਬ ਦੀ ਕਹਾਣੀ ਆ, ਜਿਹੋ ਜਿਹਾ ਅਸਲ ਯੂਥ ਸੀ, ਤਾਂ ਮੈਨੂੰ ਲੱਗਦਾ ਬਹੁਤ ਸਾਰੇ ਤੁਹਾਡੇ ਚੋਂ, ਪ੍ਰੈਸ ਵਾਲਿਆਂ ਚੋਂ ਵੀ ਮੇਰੇ ਹਾਣੀ ਹੋਣਗੇ। ਤਾਂ ਜੋ ਅਸਲ ਅਸੀਂ ਜੀਵਨ ਜਿਉਏ ਆ, ਤਾਂ ਉਹ ਮੈਨੂੰ ਲੱਗਦਾ ਵੀ ਆਜ਼ਾਦੀ ਤੋਂ ਬਾਅਦ ਚਾਹੇ ਉਹ ਖਾੜਕੂਵਾਦ ਲਹਿਰ ਹੋਵੇ, ਨਕਸਲਵਾਦ ਲਹਿਰ ਹੋਵੇ, ਕੋਈ ਕਾਮਰੇਡੀ ਲਹਿਰ ਹੋਵੇ, ਹਰ ਲਹਿਰ ਨਾਲ ਸੰਬੰਧਿਤ ਇਕੱਲੇ ਰੋਡੇ ਕਾਲਜ ਦਾ ਹੀ ਨਹੀਂ, ਹਰ ਕਾਲਜਾਂ ਦਾ ਯੂਥ ਕਿਸੇ ਨਾ ਕਿਸੇ ਤਰੀਕੇ ਇਨਵੋਲਵ ਰਿਹਾ। ਚਾਹੇ ਤਾਂ ਉਹ ਆਪਣੀ ਮਰਜ਼ੀ ਨਾਲ ਰਹੇ ਨੇ ਤੇ ਚਾਹੇ ਉਹ ਸਰਕਾਰਾਂ ਤੋਂ ਬਾਗੀ ਹੋ ਕੇ ਰਹੇ ਨੇ, ਤਾਂ ਹਮੇਸ਼ਾ ਉਹਨਾਂ ਨੇ ਕੋਈ ਨਾ ਕੋਈ ਗੱਲ ਕੀਤੀ ਆ, ਜ਼ੁਲਮ ਦੇ ਖਿਲਾਫ ਲੜੇ ਨੇ। ਤਾਂ ਸਾਡੀ ਫਿਲਮ 'ਚ ਵੀ ਕੁਝ ਇਦਾਂ ਦੇ ਸਾਰੇ ਦੋ ਪੀੜ੍ਹੀਆਂ ਦੀ ਕਹਾਣੀ ਆ, 1990 ਦੀ, 2011 ਦੀ। ਤਾਂ ਇਕੱਲੇ ਇੱਕ ਕਾਲਜ ਦੀ ਨਹੀਂ ਗੱਲ, ਇਹ ਪੂਰੇ ਕਾਲਜ ਦੀ, ਪੂਰੇ ਯੂਥ ਦੀ, ਜੋ ਪਿਛਲੀਆਂ ਪੀੜ੍ਹੀਆਂ ਸੀ ਉਹਨਾਂ ਦੀ ਕਹਾਣੀ ਆ। ਤਾਂ ਵੈਸੇ ਵੀ ਸਾਡਾ ਮੰਨਣਾ, ਜੋ ਚੀਜ਼ ਨੂੰ ਅਸੀਂ ਲੈ ਕੇ ਤੁਰੇ ਆ, ਤਾਂ ਵੈਸੇ ਤਾਂ ਫਿਲਮਾਂ ਸ਼ੌਂਕ ਵਾਸਤੇ, ਵਪਾਰ ਵਾਸਤੇ ਜਾਂ ਬੰਦੇ ਨੇ ਆਪਣੇ ਆਪ ਨੂੰ ਪ੍ਰੂਵ ਕਰਨਾ ਹੁੰਦਾ ਨਾ। ਤਾਂ ਕੱਲ੍ਹ ਸਾਡਾ ਗਾਣਾ ਰਿਲੀਜ਼ ਹੋਇਆ ਕੰਵਰ ਗਰੇਵਾਲ ਦਾ, ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ। ਤਾਂ ਮੈਨੂੰ ਲੱਗਦਾ ਹਰ ਮਨੁੱਖ ਦੀ, ਇਨਸਾਨ ਦੀ ਇਹੀ ਦੌੜ ਆ, ਰੋਟੀ ਪਾਣੀ ਤੋਂ ਬਾਅਦ ਉਹਨੂੰ ਹੁੰਦਾ ਮੈਂ ਪ੍ਰੂਵ ਕਰਨਾ ਹਨਾ, ਮੈਂ ਦੂਜਿਆਂ ਨਾਲੋਂ ਵੱਖ ਆ, ਮੈਂ ਕਰਕੇ ਦਿਖਾਣਾ। ਤਾਂ ਵਨ ਲਾਈਨਰ ਸਾਡੀ ਉਹੀ ਫਿਲਮ ਹੈ। ਤਾਂ ਅਸੀਂ ਉਹਦੇ ਰਾਹੀਂ ਐਂਟਰਟੇਨ ਜਰੀਏ, ਮਨੋਰੰਜਨ ਜਰੀਏ ਤਾਂ ਯੂਥ ਨੂੰ ਕੋਈ ਗੱਲ ਵੀ ਕਹਿਣੀ ਚਾਹੁੰਦੇ ਆ, ਆਪਦੀ ਕੋਈ ਗੱਲ ਕਰਨੀ ਚਾਹੁੰਦੇ ਆ। ਤਾਂ ਬਤੌਰ ਲੇਖਕ, ਨਿਰਦੇਸ਼ਕ ਮੇਰੇ ਪ੍ਰੋਡਿਊਸਰਸ ਖੜੇ ਨੇ ਨਾਲ, ਤਾਂ ਉਹਨਾਂ ਦਾ ਵੀ ਇਹੀ, ਉਹਨਾਂ ਨੂੰ ਜਦੋਂ ਸ਼ੁਰੂਆਤ ਹੋਈ ਸਾਡੀ ਤਾਂ ਉਹ ਵੀ ਇਸ ਸੋਚ ਦੇ ਧਾਰਨੀ ਸੀ ਵੀ ਯਾਰ ਇਹ ਕੋਈ ਫਿਲਮ ਗੱਲ ਕਰਦੀ ਆ ਤੇ ਆਪਾਂ ਇਹਨੂੰ ਐਗਜ਼ੀਕਿਊਟ ਕਰਦੇ ਆ। ਤਾਂ ਸਾਡੇ ਐਕਟਰ ਨੇ ਸਾਰੇ, ਤਾਂ ਤੁਸੀਂ ਹੈਰਾਨ ਹੋਵੋਗੇ ਵੀ 25 ਮੁੰਡੇ ਕੁੜੀਆਂ ਪਹਿਲੀ ਵਾਰ ਵੱਡੇ ਪਰਦੇ ਤੇ ਆ ਰਹੇ ਨੇ ਔਰ ਸਾਰੇ ਥੀਏਟਰ ਦੇ ਨੇ। ਤਾਂ ਉਹਦੇ 'ਚ ਕੁਝ ਹੰਢੇ ਹੋਏ ਕਲਾਕਾਰ ਨੇ ਜਿਨ੍ਹਾਂ ਨੂੰ ਤੁਸੀਂ ਹਮੇਸ਼ਾ ਪਰਦੇ ਤੇ ਦੇਖਿਆ, ਮਾਨਵ ਵੈਜ, ਈਸ਼ਾ ਰਿਖੀ, ਯੋਗਰਾਜ ਸਿੰਘ, ਸੋਨਪ੍ਰੀਤ ਜਵੰਦਾ ਵੀਰ, ਰਾਹੁਲ ਜੁਗਰਾਲ, ਹਨਾ। ਤਾਂ ਨਾਲ ਜਿਹੜੀ ਟੀਮ ਆ ਸਾਰੀ, ਹਨਾ, ਸਾਡੇ ਈਪੀ ਸਾਹਿਬ ਖੜੇ ਆ, ਬਲਦੇਵ ਪਟਵਾਰੀ ਜੀ, ਤਾਂ ਐਕਟਰ ਸਾਡੇ ਬੱਲੂ, ਬਲਵਿੰਦਰ ਧਾਲੀਵਾਲ, ਰਾਹੁਲ ਜੇਤਲੀ, ਕੁੜੀਆਂ ਨੇ ਮਨਪ੍ਰੀਤ, ਅਰਵਿੰਦਰ, ਤਾਂ ਸਾਰੀ ਡਿਜੀਟਲ ਦੀ ਟੀਮ ਖੜੀ ਆ ਸਾਡੀ, ਹਨਾ, ਦੋਨੋਂ ਬ੍ਰਦਰ ਆਲੇ ਦੁਨੀ। ਤਾਂ ਅਸੀਂ ਸਾਰੇ ਜਿੰਨੇ ਵੀ ਇੱਥੇ ਇਕੱਠੇ ਹੋਏ ਆ, ਤਾਂ ਸਾਡਾ ਅੱਜ ਮਕਸਦ ਸੀ, ਕਿਉਂਕਿ ਫਿਲਮ 'ਚ ਕਿਤੇ ਨਾ ਕਿਤੇ ਭਗਤ ਸਿੰਘ ਦੀ ਵਿਚਾਰਧਾਰਾ ਦੀ ਗੱਲ ਹੋਈ ਆ, ਕਹਾਣੀ ਦਾ ਹਿੱਸਾ ਸਾਡੀ ਦਾ। ਤਾਂ ਇਕੱਲੇ ਭਗਤ ਸਿੰਘ ਉਹਨਾਂ ਦੀ ਗੱਲ ਹੀ ਨਹੀਂ ਹੋਈ, ਜੋ ਵੀ ਯੂਥ ਦੀ ਸੋਚ ਆ, ਯੂਥ ਜਿਹੋ ਜਿਹੀਆਂ ਗੱਲਾਂ ਕਰਦਾ, ਆਪਾਂ ਵੀ ਚਾਰ ਜਾਣੇ ਜਵਾਨੀ ਵੇਲੇ ਬੈਠ ਕੇ ਜਿਹੋ ਜਿਹੀ ਗੱਲ ਕਰਦੇ ਸੀ, ਹਰ ਤਰ੍ਹਾਂ ਦੀ ਗੱਲ ਫਿਲਮ 'ਚ ਹੋ ਰਹੀ ਆ, ਕਿਉਂਕਿ ਉਹ 'ਚ ਸਾਰੇ ਹੀ ਪੰਜਾਬ ਦੇ ਰੰਗ ਨੇ ਔਰ ਯੂਥ ਦੇ ਅਲੱਗ-ਅਲੱਗ ਚਿਹਰੇ ਨੇ, ਚਾਹੇ ਉਹ ਮੰਤਰੀਆਂ ਐਮਐਲਏ ਦੇ ਬੱਚੇ ਨੇ, ਚਾਹੇ ਉਹ ਕੋਈ ਗੈਂਗਸਟਰ ਬੱਚੇ ਨੇ ਜਿਹੜੇ ਕੋਈ ਗਲਤ ਰਾਹ ਤੇ ਭਟਕ ਗਏ, ਤਾਂ ਉਹ ਸਭ ਦੀ ਗੱਲ ਕਰਦੀ ਆ। ਤਾਂ ਉਹਦੇ ਕਰਕੇ ਅਸੀਂ ਆਏ ਸੀ। ਤਾਂ ਅੱਜ ਸਾਨੂੰ ਲੱਗਿਆ ਵੀ ਕੱਲ ਸਾਡਾ ਗਾਣਾ ਵੀ ਥੋੜਾ ਜਿਹਾ ਰਿਲੇਟਿਵ ਆ, ਮੈਨੂੰ ਲੱਗਦਾ ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ। ਤਾਂ ਉਹਦੇ 'ਚ ਜਿਹੜਾ ਸਟੂਡੈਂਟ ਯੂਨੀਅਨ ਵਾਲੇ ਦਿਖਾਏ ਨੇ, ਜਿਹੜਾ ਵਰਲਡ ਦਿਖਾਇਆ ਕੱਲ ਵਾਲੇ ਗਾਣੇ 'ਚ, ਤਾਂ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਭਗਤ ਸਿੰਘ ਹੋਣਾ ਦੀ ਸਾਰੀ ਜਿਹੜੀ ਸੋਚ ਸੀ, ਸਮਾਜ ਨੂੰ ਜਾਗਰੂਕ ਕਰਦਾ ਸੀ, ਹਨਾ, ਸਰਕਾਰਾਂ ਦੇ ਖਿਲਾਫ ਜਿਹੜੇ, ਤਾਂ ਉਹ ਕੁਝ ਉਹੋ ਜਿਹਾ ਰੰਗ ਹੈਗਾ। ਤਾਂ ਸਾਨੂੰ ਅੱਜ ਲੱਗਿਆ ਵੀ ਅੱਜ ਮੁਨਾਸਿਬ ਅਸੀਂ ਇਹ ਦਿਨ ਤੇ ਜਾਈਏ, ਤਾਂ ਨਤਮਸਤਕ ਹੋ ਕੇ ਆਈਏ, ਹਨਾ, ਤਾਂ ਬਲੈਸਿੰਗਸ ਲੈਣ ਵਾਸਤੇ ਹੀ ਤਾਂ ਸਾਰੇ ਆਏ ਆ।
ਅੱਜ ਸ਼ੁਰੂਆਤ ਇੱਥੋਂ ਕੀਤੀ ਹੈ ਤੁਸੀਂ ਪ੍ਰਮੋਸ਼ਨ ਦੀ ਲਾ ਲਈਏ ਜਾਂ ਪੂਰੀ
ਨਹੀਂ, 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 ਨਹੀਂ ਜੀ, ਨਹੀਂ, ਸਾਡੀ ਸ਼ੁਰੂਆਤ ਪਹਿਲਾਂ ਹੋ ਚੁੱਕੀ ਆ। ਤਾਂ ਅਸੀਂ ਜਿਵੇਂ ਅੱਗੇ ਵਿਸਾਖੀ ਆ ਰਹੀ ਆ, ਤਾਂ ਵਿਸਾਖੀ ਤੇ ਕਿਉਂਕਿ ਜ਼ਿੰਦਗੀ 'ਚ ਜਿਵੇਂ ਰੰਗ ਨੇ, ਫਿਲਮ ਦੇ ਵੀ ਸਾਰੇ ਰੰਗ ਨੇ। ਤਾਂ ਉਹ ਜਿਹੜੇ ਜਿਹੜੇ ਕਾਲਜ ਦੇ ਰੰਗ ਨੇ, ਕੋਈ ਦੋਸਤੀ ਪਿਆਰ ਦੀ ਗੱਲ ਆ ਤਾਂ ਕਾਲਜਾਂ 'ਚ ਉੱਦਾਂ ਦਾ ਇਵੈਂਟ ਹੋ ਰਿਹਾ। ਤਾਂ ਇਹ ਅੱਜ ਕੋਈ ਇਨਕਲਾਬ ਦੀ ਗੱਲ ਸੀ, ਕੋਈ ਚੇਂਜ ਦੀ ਗੱਲ ਸੀ, ਤਾਂ ਅੱਜ ਇੱਥੇ ਗੱਲ ਹੋ ਰਹੀ ਆ। ਤਾਂ ਕੋਈ ਵਿਸਾਖੀ ਦੀ ਗੱਲ ਆ ਤਾਂ ਉਹ ਅਪ੍ਰੈਲ ਤੇ ਹੋਵੇਗੀ।
ਜੀ। ਸਰ, ਇੱਕ ਸਵਾਲ ਬਾਈ ਜੀ, ਰੋਡੇ ਕਾਲਜ ਨਾਮ ਆ, ਤੁਹਾਡੀ ਟੀ-ਸ਼ਰਟ ਤੇ ਵੀ ਲਿਖਿਆ, ਫਿਲਮ ਦਾ ਨਾਮ ਹੀ ਰੋਡੇ ਕਾਲਜ ਆ।
ਹਾਂਜੀ।
ਇਹ ਸਟੂਡੈਂਟਸ ਵੀ ਹੈਗੇ ਨੇ ਰੋਡੇ ਕਾਲਜ ਦੇ ਇਸ ਫਿਲਮ ਦੇ ਵਿੱਚ ਜਾਂ ਸਿਰਫ ਨਾਮ ਯੂਜ਼ ਕਰਕੇ ਫਿਲਮ ਦਾ ਨਾਮ ਰੱਖਿਆ ਗਿਆ?
ਨਹੀਂ ਨਹੀਂ ਜੀ, ਮੈਂ ਹੀ ਸਟੂਡੈਂਟ ਆ ਪਹਿਲਾਂ ਤਾਂ ਜੀ।
ਅੱਛਾ।
ਤੇ ਮੇਰੇ ਪ੍ਰੋਡਿਊਸਰ ਵੀ ਸਟੂਡੈਂਟ ਨੇ। ਤਾਂ ਬੇਸਿਕਲੀ ਜਿਹੜਾ ਮੁੱਢ ਬੱਝਿਆ ਉਹ ਰੋਡੇ ਕਾਲਜ ਦੇ ਸਟੂਡੈਂਟਾਂ ਤੋਂ ਹੀ ਇਸ ਫਿਲਮ ਦਾ ਮੁੱਢ ਬੱਝਿਆ ਜੀ। ਤਾਂ ਜਿਹੜੇ ਸਾਡੇ ਮਤਲਬ ਦਾ ਆਸ਼ੂ ਹੋਣੀ, ਤਾਂ ਅਸੀਂ ਤਾਂ ਹਮ ਉਮਰ ਆ। ਤਾਂ ਸਾਡੇ ਜਿਹੜੇ ਦੂਜੇ ਪ੍ਰੋਡਿਊਸਰ ਨੇ ਸੁਨੀਲ ਬਾਂਸਲ ਜੀ ਹੋਣੀ, ਤਾਂ ਉਹ 1970 ਵੇਲੇ ਪੜ੍ਹੇ ਨੇ ਉੱਥੇ। ਤਾਂ ਸਾਡੇ ਨਾਲ ਹੋਰ ਸਾਡੀ ਟੀਮ ਦੇ ਮੈਂਬਰ ਨੇ ਜੰਗ ਬਹਾਦਰ ਜੀ, ਉਹ 1960 ਵੇਲੇ ਪੜ੍ਹੇ ਨੇ, ਜਦੋਂ ਕਾਲਜ ਖੁੱਲ੍ਹਿਆ ਖੁੱਲ੍ਹਿਆ ਪ੍ਰਤਾਪ ਸਿੰਘ ਕੈਰੋਂ ਹੋਣਾਂ ਵੇਲੇ। ਤਾਂ ਉਦੋਂ ਤੋਂ ਲੈ ਕੇ ਉਹ ਬਾਅਦ ਚ IAS retire ਹੋਏ ਨੇ, ਉਹਨਾਂ ਨੇ ਕਾਫੀ ਬੁੱਕਸ ਦੇ ਅਨੁਵਾਦ ਕੀਤੇ ਨੇ। ਤਾਂ ਇੱਕ ਵੱਡੀ ਟੀਮ ਹੈ, ਤਾਂ ਉਹ ਸਾਰੇ ਸਾਹਮਣੇ ਆ ਰਹੇ ਨੇ ਇੱਕ ਇੱਕ ਕਰਕੇ।
ਫਿਲਮ the and ਤੇ ਸਿੱਟਾ ਕੀ ਨਿਕਲੇਗਾ, ਸੇਧ ਕੀ ਮਿਲੇਗੀ?
ਅਸੀਂ ਨੌਜਵਾਨੀ ਨੂੰ ਲੈ ਕੇ ਕੋਈ ਗੱਲ ਕਰਨੀ ਚਾਹੁੰਦੇ ਆ ਕਿ ਪੰਜਾਬ ਦਾ ਯੂਥ ਕਿਹੋ ਜਿਹਾ ਹੋਣਾ ਚਾਹੀਦਾ, ਤਾਂ ਅਗਰ ਕਿਸੇ ਵਜ੍ਹਾ ਕਰਕੇ ਉਹ ਕਿਸੇ ਗਲਤ ਰਾਹ ਤੇ ਗਿਆ ਤਾਂ ਉਹਦੇ ਕਾਰਨ ਕੀ ਨੇ। ਤਾਂ ਮੈਨੂੰ ਲੱਗਦਾ 40 ਸਾਲ ਤੱਕ ਨਾ ਸਾਡੇ ਪਿੰਡਾਂ ਵਾਲੇ ਜਿਹੜੇ ਨਿਆਣੇ ਨੇ ਜਵਾਕ, ਅਸੀਂ ਵੀ ਉਹਨਾਂ 'ਚ ਸ਼ਾਮਲ ਰਹੇ ਹਾਂ, ਤਾਂ ਵੀ ਉਹਨਾਂ ਨੂੰ 40 ਕੁ ਸਾਲ ਤੱਕ ਐਂ ਲੱਗਦਾ ਹੁੰਦਾ ਵੀ ਜੇ ਕਿਸੇ ਮੇਰੀ ਲੀਡਰ ਨਾਲ ਲੋਟ ਆ ਤਾਂ ਉਹਨੂੰ ਲੱਗਦਾ ਵੀ I am the boss, ਮੇਰੇ ਵਰਗਾ ਕੋਈ ਨਹੀਂਗਾ। ਤੇ ਮੇਰੀ ਕਿਸੇ ਬਦਮਾਸ਼ ਗੈਂਗਸਟਰ ਨਾਲ ਲਿਹਾਜ਼ ਆ ਤਾਂ ਮੈਂ ਰੱਬ ਆ ਜੀ, ਮੈਂ ਤਾਂ ਦੂਜਿਆਂ ਨੂੰ ਦਬਾ ਲੂੰਗਾ।
ਸਵਾਲ ਹੈਗਾ ਹੈ ਕਿ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਸਰਕਾਰ ਅੱਖੋਂ ਪਰੋਖੇ ਕਿਉਂ ਕਰਦੀ ਹੈ?
ਹਾਂਜੀ। ਪਤਾ ਕੀ ਜੀ, ਮੈਨੂੰ ਲੱਗਦਾ ਇਹ ਮੇਰੇ ਵਰਗੇ ਨਿਮਾਣੇ ਬੰਦਿਆਂ ਦੇ ਦਾਇਰੇ ਤੋਂ ਬਹੁਤ ਦੂਰ ਦੀਆਂ ਗੱਲਾਂ ਨੇ। ਤਾਂ ਸਰਕਾਰਾਂ ਅਸੀਂ ਚੁਣੀਆਂ ਨੇ, ਅਸੀਂ ਵੀ ਉਹਦਾ ਹਿੱਸਾ ਹੀ ਹਾਂ।
ਇਹ ਲੀਡਰਾਂ ਦਾ ਸਵਾਲ ਹੈ, ਚਲੋ।
ਹਾਂ, ਨਹੀਂ ਨਹੀਂ, ਕੋਈ ਨਹੀਂ, ਤਾਂ ਉਹ ਆਪਾਂ ਹੀ ਚੁਣੀਆਂ ਨੇ, ਤਾਂ ਆਪਾਂ ਸਾਰੇ ਜ਼ਿੰਮੇਵਾਰ ਆ। ਤਾਂ ਹਰ 5 ਸਾਲ ਬਾਅਦ ਆਪਾਂ ਕੁਝ ਨਾ ਕੁਝ ਝਾਕ ਰੱਖਦੇ ਆ, ਕੁਝ ਪੂਰੇ ਹੋ ਜਾਂਦੇ ਆ, ਕੁਝ ਰਹਿ ਜਾਂਦੇ ਆ। ਤਾਂ ਮੈਨੂੰ ਲੱਗਦਾ ਇਹ ਤਾਂ ਖੂਹ ਦੀਆਂ ਟਿੰਡਾਂ ਵਾਂਗ ਹੀ ਚੱਲੀ ਜਾਣਾ ਜੀ।
ਤਨਵੀਰ ਬਾਈ।
ਵੱਡੇ ਸਵਾਲ ਨੇ ਇਹ। ਆ ਜਾਓ ਤਨਵੀਰ, ਤਾਂ ਦੇ ਹੀਰੋ ਤਨਵੀਰ ਸਿੰਘ ਹੈ ਨਾ, ਤਾਂ ਮੈਂ ਥੋੜ੍ਹੀ ਜਿਹੀ ਇੰਟਰੋਡਿਊਸਿੰਗ ਕਰਾਉਣੀ ਚਾਹੂੰਗਾ। ਤਾਂ ਤੁਸੀਂ ਇੰਡੀਆ ਦਾ ਸਭ ਤੋਂ ਵੱਡਾ ਪਲੇ ਆ ਭਾਰਤ ਦਾ ਮੁਗਲੇ ਆਜ਼ਮ, ਤਾਂ ਇਹ ਬਰਨਾਲੇ ਤੋਂ ਆ ਤਨਵੀਰ ਸਿੰਘ।
ਤੁਸੀਂ ਕਰਾ ਦਿਓ, ਕੋਈ ਨਹੀਂ।
ਤਾਂ ਇਹ ਉੱਥੇ ਬੰਬੇ ਉਹਦੇ ਚ ਸਲੀਮ ਦਾ ਰੋਲ ਕਰ ਰਿਹਾ ਕਈ ਸਾਲਾਂ ਤੋਂ। ਤਾਂ ਬਸ ਪੰਜਾਬੀ ਸਿਨੇਮੇ 'ਚ ਇੰਟਰੋਡਿਊਸ ਪਹਿਲੀ ਵਾਰੀ ਹੋ ਰਿਹਾ, ਤਾਂ ਮੈਨੂੰ ਲੱਗਦਾ ਤਨਵੀਰ ਸਿੰਘ ਗੱਲ ਕਰਨਗੇ।
ਕੀ ਰੋਲ ਨਿਭਾ ਰਹੇ ਹੋ ਜੀ ਫਿਰ?
ਮੈਂ ਇਹਦੇ 'ਚ ਬਹੁਤਾ ਜ਼ਿਆਦਾ ਮੇਰੇ ਖਿਆਲ 'ਚ ਹਲੇ ਰਿਵੀਲ ਕਰਨ ਵਾਲੀਆਂ ਚੀਜ਼ਾਂ ਹਾਲੇ, it's too early to say anything. ਫਿਲਹਾਲ ਹੀ ਦੱਸਦਾ ਕਿ ਹਾਂ, ਇੱਕ ਸਟੂਡੈਂਟ ਦੇ ਤੌਰ ਤੇ ਜਾਂ ਇੱਕ ਬਾਈ ਨੇ ਜੋ ਕੈਰੈਕਟਰ ਮੈਨੂੰ ਸੁਣਾਇਆ ਸੀ, ਉਹ ਇੱਕ IB officer ਦੇ ਤੌਰ ਤੇ ਮੈਂ ਇਸ ਫਿਲਮ ਦੇ ਵਿੱਚ ਆਪਣਾ ਕਿਰਦਾਰ ਨਿਭਾ ਰਿਹਾ। ਤੇ ਬਾਕੀ ਚੀਜ਼ਾਂ ਰੋਲ ਦੇ ਬਾਰੇ ਕਿਵੇਂ ਨੇ, ਕੀ ਨੇ, ਉਹ ਤੁਹਾਨੂੰ ਅੱਗੇ ਅੱਗੇ ਪਤਾ ਲੱਗਦੀਆਂ ਰਹਿਣੀਆਂ।
ਲੱਗਦਾ ਦਿਲਾਂ 'ਚ ਜਗ੍ਹਾ ਬਣਾ ਪਾਊਗੀ ਇਹ ਮੂਵੀ, ਲੋਕਾਂ ਦੇ ਦਿਲਾਂ 'ਚ ਵਸੂਗੀ?
ਅਸੀਂ ਨਾ ਹਮੇਸ਼ਾ ਸ਼ੁਰੂ ਤੋਂ ਇੱਕ ਗੱਲ ਕਰਦੇ ਹੁੰਦੇ ਸੀ, ਸਾਨੂੰ ਜਦੋਂ ਕਿਹਾ ਜਾਂਦਾ ਸੀ ਕਿ ਯਾਰ ਫਿਲਮਾਂ ਇੱਥੇ ਤੁਸੀਂ ਨਵੇਂ ਸਬਜੈਕਟ ਤੇ ਬਣਾਉਣੇ ਹੋ ਤਾਂ ਚੱਲਦੀਆਂ ਨਹੀਂ, ਪਰ ਮੈਨੂੰ ਲੱਗਦਾ ਹੈ ਜਾਂ ਤੁਹਾਨੂੰ ਵੀ ਸਾਰਿਆਂ ਨੂੰ ਕਿਸੇ ਨੂੰ ਵੀ ਪਤਾ ਹੋਣਾ ਕਿ ਜਦੋਂ ਵੀ ਕੋਈ ਚੰਗੀ ਫਿਲਮ ਬਣੀ ਹੈ ਤੇ ਲੋਕਾਂ ਨੇ ਵੇਖੀ ਨਾ ਹੋਵੇ, ਹੋ ਹੀ ਨਹੀਂ ਸਕਦਾ।
ਤੇ ਇਹ ਫਿਲਮ ਚਾਹੇ ਨਵੇਂ ਚਿਹਰੇ ਆ, ਚਾਹੇ ਪੁਰਾਣੇ ਚਿਹਰੇ ਆ, ਅਸੀਂ ਕਿਸੇ ਨੇ ਚਿਹਰਿਆਂ ਤੋਂ ਕੁਝ ਨਹੀਂ ਲੈਣਾ ਹੁੰਦਾ। ਅਸੀਂ ਜਦੋਂ ਸਿਨੇਮਾ 'ਚ ਜਾਂਦੇ ਹਾਂ, ਅਸੀਂ ਐਂਟਰਟੇਨ ਹੋਣ ਜਾਂਦੇ ਹਾਂ ਤੇ ਕੁਝ ਲੈ ਕੇ ਬਾਹਰ ਆਉਣਾ ਚਾਹੁੰਦੇ ਹਾਂ ਉੱਥੋਂ। ਚਿਹਰਾ ਕੌਣ ਆ ਸਾਨੂੰ ਮੈਟਰ ਹੀ ਨਹੀਂ ਕਰਦਾ, ਹਨਾ? ਇਸ ਕਰਕੇ ਜੇ ਚਿਹਰਿਆਂ ਦੀ ਗੱਲ ਹੋਵੇ ਤਾਂ ਫਿਰ ਕਦੇ ਵੱਡੇ ਸਟਾਰਾਂ ਦੀਆਂ ਫਿਲਮਾਂ ਫਲਾਪ ਹੀ ਨਾ ਹੁੰਦੀਆਂ। ਤੇ ਇਸ ਕਰਕੇ ਅਸੀਂ ਗੱਲ ਲੈ ਕੇ ਆਏ ਹਾਂ ਕੁਝ ਤੇ ਅਸੀਂ ਪੂਰੇ ਕੌਨਫੀਡੈਂਟ ਹਾਂ ਕਿ ਹਾਂ, ਇਹ ਫਿਲਮ ਕੁਝ ਕਹੂਗੀ ਤੇ ਲੋਕ ਉਹਨੂੰ ਪਸੰਦ ਕਰਨਗੇ।
ਸ਼ੂਟਿੰਗ ਦੌਰਾਨ ਕੋਈ ਖਾਸ ਸੀਨ, ਕੋਈ ਗੱਲਾਂ, ਕੋਈ ਬਾਤਾਂ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੋ ਸਰੋਤਿਆਂ ਨਾਲ, ਸਾਡੇ ਨਾਲ, ਮੀਡੀਆ ਥਰੂ?
ਮੈਂ ਕਹਿੰਦਾ ਅਸੀਂ ਸ਼ੂਟ ਤੇ ਜਿੰਨਾ ਇੰਜੋਏ ਕੀਤਾ ਉਹ ਤੁਸੀਂ ਸਾਰੇ ਸਕਰੀਨ ਤੇ ਦੇਖੋਗੇ, ਕਿਉਂਕਿ ਫਿਲਮ ਦੇ ਦੌਰਾਨ ਜਿਹੜਾ ਮਾਹੌਲ ਹੁੰਦਾ ਨਾ, ਉਹ ਕਨਵਰਟ ਹੁੰਦਾ, ਉਹ ਟਰਾਂਸਲੇਟ ਹੁੰਦਾ ਸਾਰਾ ਸਕਰੀਨ ਦੇ ਉੱਤੇ। ਤੇ ਤੁਸੀਂ ਕਿੰਨੇ ਪਿਆਰ ਨਾਲ, ਤੁਸੀਂ ਕਿੰਨੇ ਵਧੀਆ ਤੇ ਸੇਫ ਮਾਹੌਲ ਦੇ ਵਿੱਚ ਕੰਮ ਕਰਦੇ ਹੋ, ਉਹ ਹੈਪੀ ਬਾਈ ਨੇ ਸਾਨੂੰ ਉੱਥੇ ਪੂਰਾ ਪ੍ਰੋਵਾਈਡ ਕਰਕੇ ਦਿੱਤਾ। ਤੇ ਕਹਿੰਦੇ ਆ ਇੱਕ ਮਾਹੌਲ ਜਿਹੜਾ ਹੁੰਦਾ ਉਹ ਟੌਪ ਤੋਂ ਸੈੱਟ ਹੁੰਦਾ। ਇੱਕ ਬੌਸ ਸੈੱਟ ਕਰਦਾ ਕਿ ਮੇਰੇ ਸੈੱਟ ਤੇ ਕੀ ਮਾਹੌਲ ਰਹਿਣ ਵਾਲਾ, ਮੇਰੀ ਕੰਪਨੀ ਦੇ ਵਿੱਚ ਕਿੱਦਾਂ ਦਾ ਮਾਹੌਲ ਰਹੇਗਾ, ਉਹ ਸੈੱਟ ਕਰਦੇ ਆ, ਹਨਾ? ਟੌਪ ਬੌਸਸ ਸੈੱਟ ਕਰਦੇ ਹੁੰਦੇ ਨੇ। ਤੇ ਸਾਡੇ ਬੌਸ ਹੈਪੀ ਰੋਡੇ ਸੀ ਤੇ ਉਹਨਾਂ ਨੇ ਪੂਰਾ ਵਧੀਆ ਮਾਹੌਲ ਸੈੱਟ ਕਰਕੇ ਰੱਖਿਆ ਟੌਪ ਟੂ ਬਾਟਮ। ਸਾਡੇ ਕਦੇ ਵੀ ਸੈੱਟ ਤੇ ਇਦਾਂ ਨਹੀਂ ਸੀ ਕਿ ਸਪੌਟ ਬॉय ਨੂੰ ਵੀ ਕੋਈ ਉੱਚੀ ਆਵਾਜ਼ ਦੇ ਵਿੱਚ ਗੱਲ ਕਰੂਗਾ, ਉਹਨੂੰ ਵੀ ਵੀਰ ਭਾਈ ਕਹਿ ਕੇ ਸਤਿ ਸ਼੍ਰੀ ਅਕਾਲ। ਸਾਰੇ ਇੰਨੇ ਵਧੀਆ ਮਾਹੌਲ ਦੇ ਵਿੱਚ ਇੰਜੋਏ ਕਰਦੇ ਅਸੀਂ ਇਹ ਕੀਤਾ।
ਇਹ ਫਿਲਮ ਨੌਜਵਾਨੀ ਵਾਸਤੇ ਇੱਕ ਮੀਲ ਪੱਥਰ ਸਾਬਤ ਹੋਏਗੀ?
ਦੇਖੋ, ਅਸੀਂ ਜਦੋਂ ਵੀ ਕੋਈ ਫਿਲਮ ਬਣਾਉਂਦਾ, ਉਹ ਚਾਹੁੰਦਾ ਕਿ ਉਹਨਾਂ ਦੀ ਫਿਲਮ ਮੀਲ ਪੱਥਰ ਸਾਬਿਤ ਹੋਵੇ। ਅਸੀਂ ਨਹੀਂ ਕਹਿੰਦੇ ਮੀਲ ਪੱਥਰ, ਅਸੀਂ ਦਾਅਵੇ ਤਾਂ ਕੋਈ ਨਹੀਂ ਕਰਦੇ, ਪਰ ਹਾਂ, ਅਸੀਂ ਇੱਕ ਗੱਲ ਜਿਹੜੀ ਕਹਿਣੀ ਆ, ਅਸੀਂ ਉਹਦੇ ਤੋਂ ਸ਼ੁਰੂਆਤ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਦਾਂ ਦੀਆਂ ਫਿਲਮਾਂ ਅੱਗੇ ਬਣਨੀਆਂ ਸ਼ੁਰੂ ਹੋਣ। ਅਸੀਂ ਚਾਹੁੰਦੇ ਹਾਂ ਕਿ ਸਾਡੀ ਫਿਲਮ ਮੀਲ ਪੱਥਰ ਸਾਬਿਤ ਹੋਵੇ। ਕਿੱਡਾ ਵੱਡਾ ਮੀਲ ਪੱਥਰ ਸਾਬਿਤ ਹੋਊਗੀ, ਕੀ ਹੋਏਗੀ, ਇਹ ਆਡੀਅੰਸ ਦੇ ਪਸੰਦ ਕਰਨ ਤੋਂ ਬਾਅਦ, ਇਹ ਭਵਿੱਖ ਦੇ ਗਰਭ।
ਲਾਸਟ ਸਵਾਲ ਆ ਜੀ, ਕੈਨੇਡਾ ਅਮਰੀਕਾ ਸਟੂਡੈਂਟ ਦੌੜੇ ਜਾਂਦੇ ਆ, ਪਰ ਅੱਜ ਕਾਲਜ ਤੁਸੀਂ ਫਿਰ ਚੇਤੇ ਕਰਾਤਾ, ਕਾਲਜ ਤਾਂ ਵੈਸੇ ਖਾਲੀ ਹੋ ਚੁੱਕਿਆ ਹੁਣ। ਨੌਜਵਾਨਾਂ ਨੂੰ ਕੀ ਸੰਦੇਸ਼ ਹੈਗਾ, ਕੋਈ ਮੈਸੇਜ ਸ਼ਾਰਟ?
ਮੈਂ ਆਪਣੇ ਖਾਨਦਾਨ ਦੀ ਗੱਲ ਕਰੂੰਗਾ। ਮੇਰਾ 15 ਸਾਲ ਦਾ ਭਤੀਜਾ ਮੈਨੂੰ ਕਹਿੰਦਾ ਕਿ ਚਾਚੂ, ਮੈਂ ਤਾਂ ਬਾਹਰ ਜਾਣਾ ਹੈ ਕਿ ਇੱਥੇ ਕੁਝ ਨਹੀਂ ਰੱਖਿਆ। ਮੈਂ ਕਿਹਾ ਪੁੱਤ, ਤੂੰ ਹਲੇ ਟਰਾਈ ਵੀ ਕੀ ਕੀਤਾ, ਹਲੇ 15 ਸਾਲ ਦੀ ਉਮਰ ਹੈ, ਟਰਾਈ ਕੀ ਕੀਤਾ ਕਿ ਤੂੰ ਬਾਹਰ ਜਾਣਾ। ਅਸੀਂ ਇਹ ਚਾਹੁੰਦੇ ਹਾਂ ਨੌਜਵਾਨਾਂ ਨੂੰ ਕਿ ਆਓ, ਕਮ ਬੈਕ ਟੂ ਬੇਸਿਕਸ। ਜਦੋਂ ਸਾਡੇ ਗੜਬੜ ਹੋ ਜਾਂਦੀ ਹੈ ਨਾ, ਕੁਝ ਵੀ ਜ਼ਿੰਦਗੀ 'ਚ ਕਦੇ ਵੀ ਗੜਬੜ ਹੁੰਦੀ ਹੈ, ਤਾਂ ਸਾਡੇ ਮਾਪਿਓ ਵੀ ਇਹੀ ਸਿਖਾਉਂਦੇ ਕਿ ਕਮ ਬੈਕ ਟੂ ਬੇਸਿਕਸ, ਪਹਿਲਾਂ ਬੇਸਿਕਸ ਤੇ ਵਾਪਸ ਆ ਜਾਓ, ਫਿਰ ਉੱਥੋਂ ਦੁਬਾਰਾ ਸ਼ੁਰੂਆਤ ਕਰਦੇ ਹਾਂ। ਸੋ ਸਾਡੇ ਗੁਰੂ ਘਰ, ਸਾਡੀ ਗੁਰਬਾਣੀ, ਸਾਡੇ ਇੱਥੇ ਜਿੰਨੇ ਵੀ ਚਾਹੇ ਹਿੰਦੂ ਧਰਮ ਦੇ, ਚਾਹੇ ਮੁਸਲਿਮ ਧਰਮ ਦੇ, ਚਾਹੇ ਸਾਡੇ ਸਿੱਖਾਂ ਦੇ, ਜਿੰਨੇ ਵੀ ਧਰਮਾਂ ਦੇ ਗੁਰੂ ਸਥਾਨ ਨੇ, ਇੱਥੇ ਵਾਪਸ ਆਈਏ, ਗੁਰੂ ਘਰ ਨੇ, ਇੱਥੇ ਵਾਪਸ ਆਈਏ, ਇੱਥੋਂ ਦੁਬਾਰਾ ਸ਼ੁਰੂਆਤ ਕਰੀਏ। ਇਹ ਸਾਡੀ ਫਿਲਮ ਕਹਿਣਾ ਚਾਹੁੰਦੀ ਹੈ।
ਦੀ ਧਰਤੀ ਤੇ ਵਧੀਆ ਹੀ ਲੱਗਦਾ।
ਚਲੋ ਜੀ।
ਸੋ ਘੈਂਟ ਆ। ਮੇਰਾ ਨਾਮ ਅੱਖਰ ਸਿੱਧੂ ਤੇ ਮੈਂ ਫਿਰੋਜ਼ਪੁਰ ਤੋਂ ਆ। ਤੇ ਬਹੁਤ ਵੱਡੀ ਗੱਲ ਆ ਕਿ ਇੱਥੋਂ ਆਪਣੇ ਇਲਾਕੇ 'ਚੋਂ ਉੱਠ ਕੇ ਉਹ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਆਪਦਾ ਨਾਮ ਬਣਾਉਣਾ। ਸੋ ਮੈਨੂੰ ਲੱਗਦਾ ਕਿ ਉਸ ਫਿਲਮ ਦੇ ਵਿੱਚ ਇਸ ਐਰਾ ਦਾ ਸਭ ਤੋਂ ਪਾਵਰਫੁਲ ਗਾਣਾ, ਮੈਨੂੰ ਲੋਕ ਕਹਿੰਦੇ ਆ ਆਸੇ-ਪਾਸੇ ਕਿ ਬਹੁਤ ਵਧੀਆ ਗਾਣਾ ਲਿਖਤਾ, ਬਹੁਤ ਮੋਟੀਵੇਸ਼ਨਲ Song ਆ, ਜਿਹੜਾ ਕੱਲ ਰਿਲੀਜ਼ ਹੋਇਆ, ਜ਼ਿੰਦਾ ਹੈ। ਸੋ ਉਹ ਬੇਸਿਕਲੀ ਇਨਸਪਾਇਰ ਭਗਤ ਸਿੰਘ ਤੋਂ ਭਗਤ ਸਿੰਘ ਦੀ ਸੋਚ ਨੂੰ ਅੱਗੇ ਵਧਾਉਣ ਲਈ, ਉਸ ਚੀਜ਼ ਨੂੰ ਅੱਗੇ ਲੈ ਕੇ ਜਾਣ ਲਈ ਆਪਾਂ ਇੱਕ ਉਪਰਾਲਾ ਕੀਤਾ ਕਿ ਆਪਾਂ ਲੋਕਾਂ ਨੂੰ ਦੱਸ ਸਕੀਏ ਕਿ ਅਸੀਂ ਵੀ ਉਸੇ ਹੀ ਖੂਨ ਚੋਂ ਆ, ਉਸੇ ਹੀ ਬਲੱਡ ਲਾਈਨ ਚੋਂ ਆ, ਸਾਡਾ ਵੀ ਕੋਈ ਵਜੂਦ ਆ।
ਜੀ।
ਜਦੋਂ ਅਸੀਂ ਖੜਦੇ ਆ ਇਕੱਠੇ ਹੋ ਕੇ ਤੇ ਵੱਡੇ ਵੱਡੇ ਤਖਤ ਹਿੱਲ ਜਾਂਦੇ ਆ।
ਅੱਖਰ ਨੇ ਫਿਰ ਕੀ ਅੱਖਰ ਲਿਖੇ ਨੇ, ਉਹ ਜ਼ਰੂਰ
ਜੀ ਬਿਲਕੁਲ।
ਸੋ ਇਹ ਗਾਣੇ ਦੀ ਮੇਨ ਹੁੱਕ ਲਾਈਨ ਆ, ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ, ਤੇ ਹਰ ਇੱਕ ਲਈ ਜ਼ਰੂਰੀ ਹੈ। ਜੇ ਤੁਸੀਂ ਜਿਉਂਦੇ ਹੋ ਤਾਂ ਤੁਹਾਡਾ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਜਿਉਂਦੇ ਹੋ। ਸੋ ਉਹਦੀਆਂ ਕੁਝ ਲਾਈਨਾਂ ਮੈਂ ਤੁਹਾਨੂੰ ਸੁਣਾ ਦਿੰਦਾ। ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ, ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ, ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ, ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ ਹੈ। ਅੱਗ ਸੀਨੇ ਵਿੱਚ ਬਲਦੀ ਏ, ਕੁਝ ਕਰਨ ਦੀ ਜਲਦੀ ਏ, ਅੰਦਰ ਇੱਕ ਗੱਲ ਚੱਲਦੀ ਏ, ਹੈ ਜ਼ਿੰਦਾ ਤੂੰ। ਇਕੱਠੇ ਹੋ ਹੁਣ ਲੜਨਾ ਪਊ, ਇੱਕ ਦੂਜੇ ਨਾਲ ਖੜਨਾ ਪਊ, ਜੀਣਾ ਹੈ ਤਾਂ ਮਰਨਾ ਪਊ, ਹੈ ਜ਼ਿੰਦਾ ਤੂੰ। ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ, ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ, ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ, ਜ਼ਿੰਦਾ ਹੈ ਤਾਂ ਦਿਖਣਾ ਜ਼ਰੂਰੀ ਹੈ। ਡਿੱਗੇਗਾ ਕਦੇ ਉੱਠੇਗਾ, ਖਿਲ ਕੇ ਤੂੰ ਮੁਰਝਾਏਗਾ, ਜਾ ਕੇ ਰੋਸ਼ਨੀ ਬਣ ਕੇ ਵੀ ਰਾਤਾਂ ਨੂੰ ਮੱਥੇ ਲਾਏਗਾ। ਡਿੱਗੇਗਾ ਕਦੇ ਉੱਠੇਗਾ, ਖਿਲ ਕੇ ਤੂੰ ਮੁਰਝਾਏਗਾ, ਜਾ ਕੇ ਰੋਸ਼ਨੀ ਬਣ ਕੇ ਵੀ ਰਾਤਾਂ ਨੂੰ ਮੱਥੇ ਲਾਏਗਾ। ਮਹਿਲਾਂ ਅੰਦਰ ਬੰਦ ਨੇ ਜੋ, ਕਿੱਦਾਂ ਦੱਸ ਉਠਾਏਗਾ, ਚੁੱਪ ਵਟ ਕਰ ਤੁਰ ਜਾਏਗਾ ਜਾਂ ਚੀਕ ਚੀਕ ਕੇ ਗਾਏਗਾ। ਹੈ ਜ਼ਿੰਦਾ, ਹੈ ਜ਼ਿੰਦਾ, ਹੈ ਜ਼ਿੰਦਾ, ਹੈ ਜ਼ਿੰਦਾ, ਹੈ ਜ਼ਿੰਦਾ, ਹੈ ਜ਼ਿੰਦਾ, ਹੈ ਜ਼ਿੰਦਾ ਤੂੰ। ਇਨਕਲਾਬ ਜ਼ਿੰਦਾਬਾਦ। ਰੋਡੇ ਕਾਲਜ ਆ ਰਹੀ ਹੈ ਜੀ 7 ਤਰੀਕ ਨੂੰ। ਸਾਰੇ ਇੱਕ ਵਾਰੀ ਆਪਦੀ ਫੈਮਿਲੀ ਨਾਲ ਜ਼ਰੂਰ ਜਾ ਕੇ ਦੇਖਿਓ। ਤੁਹਾਨੂੰ ਇਹ ਪ੍ਰੋਮਿਸ ਮੈਂ ਕਰਦਾ ਕਿ ਤੁਹਾਨੂੰ ਫਿਲਮ ਬਹੁਤ ਪਸੰਦ ਆਊਗੀ। ਹਰ ਇੱਕ ਦੀ ਕਹਾਣੀ ਆ, ਨਾਰਮਲ ਜੇ ਘਰਾਂ ਚੋਂ ਜਿੱਦਾਂ ਦੇ ਆਪਾਂ ਵਾਂ, ਉਹੋ ਜਿਹੀ ਕਹਾਣੀ ਆ, ਤੁਹਾਨੂੰ ਬਹੁਤ ਪਸੰਦ ਆਊਗੀ। Thank you so much.